ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਇੱਕ ਵਾਰ ਫੇਰ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋ ਰਹੇ ਹਾਂ। ਅੱਜ ਇੱਕ ਵਾਰ ਫੇਰ ਤੁਹਾਡੀ ਸਾਰਿਆਂ ਦੀ ਡਿਮਾਂਡ ਦੇ ਉੱਤੇ ਸਾਡੇ ਨਾਲ ਨੇ ਬਹੁਤ ਹੀ ਹੋਣਹਾਰ, ਤੁਹਾਡੇ ਸਾਰਿਆਂ ਦੇ ਸਦਾ ਬਹਾਰ ਮਿਸਟਰ ਨਰੇਸ਼ ਕੁਮਾਰ ਭਾਟੀਆ ਜੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰੀਏ।
ਸਤਿ ਸ੍ਰੀ ਅਕਾਲ।
ਭਾਟੀਆ ਜੀ, ਆਪਾਂ ਅੱਜ ਉਸ ਫੇਰ ਪਿਛਲੇ ਦੌਰ ਦੀ ਗੱਲ ਨੂੰ ਯਾਦ ਨੂੰ ਤਾਜ਼ਾ ਕਰਨਾ। ਕਈ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਤੁਸੀਂ ਦਰਸ਼ਕਾਂ ਦੇ ਸਾਹਮਣੇ ਲੈ ਕੇ ਆਏ ਹੋ, ਔਰ ਜਿਹੜੇ ਮੇਨ ਇੱਕ ਜਿਹੜਾ ਪੁਆਇੰਟ ਆ ਜਿਹੜਾ ਮੈਨੂੰ ਸੁਣਨ ਚ ਆਇਆ, ਉਸ ਚੀਜ਼ ਨੂੰ ਤੁਸੀਂ ਵੈਰੀਫਾਈ ਕਰਨਾ, ਉਹ ਇਹ ਹੈ ਵੀ ਕੀ ਉਸ ਦੌਰ ਦੇ ਵਿੱਚ ਇਹ ਗੱਲ ਵਾਕਈ ਸਹੀ ਹੈ ਕਿ ਜੇ ਕੋਈ ਬੰਦਾ ਸਾਈਕਲ ਲੈਂਦਾ ਸੀ ਤਾਂ ਉਸ ਸਾਈਕਲ ਦੇ ਲਈ ਲਾਇਸੈਂਸ ਵਗੈਰਾ ਬਣਦਾ ਸੀ ਤੇ ਸਰਕਾਰੀ ਹੁਕਮਾਂ ਤੋਂ ਬਾਅਦ ਹੀ ਉਹ ਸਾਈਕਲ ਰੋਡ ਦੇ ਉੱਤੇ ਚੱਲਣ ਯੋਗ ਹੁੰਦਾ ਸੀ?
ਹਾਂ, ਬਿਲਕੁਲ ਠੀਕ ਆ। ਪਹਿਲੇ ਲਾਇਸੈਂਸ ਬਣਦਾ ਸੀਗਾ, ਸਾਈਕਲ ਦੇ ਹੈਂਡਲ ਥੱਲੇ ਕਰਕੇ ਲੱਗਿਆ ਹੁੰਦਾ ਸੀਗਾ। ਉਸ ਟਾਈਮ ਜਦੋਂ ਲਾਇਸੈਂਸ ਸਾਈਕਲ ਕੋਈ ਲੈ ਕੇ ਜਾਂਦਾ ਸੀ ਤਾਂ ਜੇ ਰਸਤੇ 'ਚ ਕੋਈ ਲਾਇਸੈਂਸ ਕੱਟਣਾ, ਚਲਾਨ ਕੱਟਣਾ ਹੁੰਦਾ ਸੀ ਤਾਂ ਰੱਸੀ ਲਾ ਲੈਂਦੇ ਸੀਗੇ, ਉੱਥੇ ਉਹਨੂੰ ਰੋਕ ਲੈਂਦੇ ਸੀ, ਉਸ ਟਾਈਮ ਚਲਾਨ ਕਰਦੇ। ਸਾਡੀ ਅੱਖੀਂ ਦੇਖੀ ਗੱਲ ਆ।
ਇਹਦਾ ਮਤਲਬ ਬਹੁਤ ਵੱਡੀ ਗੱਲ ਦੱਸੀ ਹੈ ਕਿ ਉਸ ਦੌਰ ਦੇ ਵਿੱਚ ਸਾਈਕਲ ਲੈਣ ਤੋਂ ਬਾਅਦ ਤੁਹਾਨੂੰ ਸਰਕਾਰੀ ਤੌਰ ਤੇ ਲਾਇਸੈਂਸ ਲੈਣਾ ਪੈਂਦਾ ਸੀ। ਤੇ ਰਹੀ ਗੱਲ ਚਲਾਨ ਦੀ, ਚਲਾਨ ਦਾ ਵੀ ਬੜਾ ਸੋਹਣਾ ਤਰੀਕਾ ਸੀ। ਸਮਾਂ ਬਦਲਿਆ, ਰਫ਼ਤਾਰ ਵਧੀ ਔਰ ਉਸ ਰਫ਼ਤਾਰ ਦੇ ਨਾਲ ਨਾਲ ਅਸੀਂ ਅੱਜ ਕਿੱਥੇ ਆ ਕੇ ਖੜੇ ਹੋ ਗਏ ਆ। ਹਾਲਾਂਕਿ ਅੱਜ ਸਮੇਂ ਦੇ ਚਾਲ ਦੇ ਮੁਤਾਬਕ ਕੋਈ ਪੈਸੇ ਦੀ ਵੈਲਿਊ ਨਹੀਂ, ਕੋਈ ਇਨਸਾਨ ਦੀ ਵੈਲਿਊ ਨਹੀਂ, ਕੋਈ ਕਦਰਾਂ ਕੀਮਤਾਂ ਦੀ ਵੈਲਿਊ ਨਹੀਂ। ਬਿੱਟੂ ਜੀ, ਇੱਕ ਸਾਨੂੰ ਉਸ ਦੌਰ ਦੇ ਬਾਰੇ ਥੋੜਾ ਚਾਨਣਾ ਪਾਓ। ਜੇ ਆਪਾਂ ਜਨਰਲੀ ਖਾਲਸ ਖੁਰਾਕ ਦੀ ਗੱਲ ਕਰੀਏ, ਅੱਜ ਸਾਰੇ ਪਾਸੇ ਡੁਪਲੀਕੇਟ ਚੀਜ਼ ਹੈ। ਤੁਸੀਂ ਪਾਣੀ ਲੈ ਲਓ, ਦੁੱਧ ਲੈ ਲਓ, ਤੁਸੀਂ ਦੁੱਧ ਤੋਂ ਬਣਨ ਵਾਲੀਆਂ ਜਿਹੜੀਆਂ ਮਰਜ਼ੀ ਆਈਟਮਾਂ ਲੈ ਲਓ, ਕਰਿਆਨਾ ਲੈ ਲਓ, ਸਬਜ਼ੀਆਂ ਲੈ ਲਓ, ਮੈਂ ਕਹਿੰਦਾ ਕਿ ਜਿੱਥੇ ਤੱਕ ਮੈਂ ਸਮਝਦਾ ਸਾਰੇ ਪਾਸੇ ਜ਼ਹਿਰ ਹੀ ਜ਼ਹਿਰ ਆ, ਪੁਆਇਜ਼ਨ ਹੀ ਪੁਆਇਜ਼ਨ ਆ। ਉਸ ਦੌਰ ਦੇ ਵਿੱਚ ਕੁਝ ਚੰਦ ਗੱਲਾਂ ਦੀ ਜਾਣਕਾਰੀ ਦਿਓ ਕਿ ਉਹਨਾਂ ਦਿਨਾਂ ਦੇ ਵਿੱਚ ਕੀ ਵਾਕਈ ਸਭ ਕੁਝ ਖਾਲਸ ਹੁੰਦਾ ਸੀ?
ਦੁੱਧ ਬਹੁਤ ਵਧੀਆ ਹੁੰਦਾ ਸੀਗਾ, ਜਿਹਦੇ ਵਿੱਚ ਉਸ ਟਾਈਮ ਜਿਹੜਾ ਦੁੱਧ ਪਾਉਂਦੇ ਹੁੰਦੇ ਸੀ ਉਹਨਾਂ ਮਨ ਸਾਫ਼ ਹੁੰਦਾ ਸੀਗਾ, ਕੋਈ ਮਨ 'ਚ ਇਹ ਨਹੀਂ ਹੁੰਦੀ ਹੇਰਾ ਫੇਰੀ ਕਰਨੀ ਆ। ਉਹ ਸੋਚਦੇ ਸੀ ਮਨ ਇੱਕ ਗਾਹਕ ਨੂੰ ਵਧੀਆ ਦੁੱਧ ਦਿੱਤਾ ਜਾਵੇ। ਨਾਲੇ ਉਸ ਟਾਈਮ ਖੁਰਾਕਾਂ ਵੀ ਵਧੀਆ ਦਿੰਦੇ ਸੀ, ਜੋ ਕਿ ਮੱਝ ਗਾਵਾਂ ਖੁਰਾਕਾਂ ਦਿੰਦੇ ਸੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੋਈ ਖੁਰਾਕ ਨਹੀਂ ਦੇ ਰਿਹਾ ਹੈਗਾ ਕੁਛ, ਕੋਈ ਬਹੁਤ ਹਲਕੀ ਜ਼ਿਆਦਾ ਪਰਾਲੀ ਪਾ ਲੈਂਦੇ ਆ, ਪਾ ਪੂ ਕੇ ਦੁੱਧ ਵੇਚੀ ਜਾਂਦੇ ਆ, ਕੁਛ ਮਿਲਾਵਟ ਕਰਦੇ ਆ। ਉਸ ਟਾਈਮ ਦੋਧੀ ਜਿਹੜਾ ਹੁੰਦਾ ਸੀ, ਸਾਈਕਲ 'ਤੇ ਦੁੱਧ ਲੈ ਕੇ ਆਉਂਦਾ ਹੁੰਦਾ ਸੀਗਾ। ਸਾਈਕਲ 'ਤੇ ਦੁੱਧ ਕੁਇੰਟਲ ਕੁਇੰਟਲ ਲੈ ਕੇ ਆਉਣਾ, ਸਾਡੇ ਖੁਦ ਡੈਡੀ ਲਿਆਉਂਦੇ ਰਹੇ ਆ।
ਉਸ ਟਾਈਮ ਮੱਝਾਂ ਵੀ ਕੋਲੋਂ ਪਾ ਕੇ ਦਿੰਦੇ ਹੁੰਦੇ ਸੀ। 10,000 ਦੀ ਮੱਝ ਮੇਰੇ ਹਿਸਾਬ ਨਾਲ ਆਉਂਦੀ, ਦੱਸਦੇ ਸਾਡੇ ਡੈਡੀ, 10,000 ਦੀ ਮੱਝ ਆਉਂਦੀ ਹੁੰਦੀ ਸੀ। ਉਸ ਟਾਈਮ ਮੱਝਾਂ ਨਾਲ ਪਿਆਰ ਵੀ ਬਹੁਤ ਕਰਦੇ ਸੀ, ਗਾਵਾਂ ਨਾਲ ਬਹੁਤ ਪਿਆਰ ਕਰਦੇ ਸੀ। ਅੱਜ ਕੱਲ੍ਹ ਸਮਾਂ ਬਦਲਿਆ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਮੱਝਾਂ ਦੀ ਕੋਈ ਵੈਲਿਊ ਨਹੀਂ, ਗਾਵਾਂ ਦੀ ਕੋਈ ਵੈਲਿਊ ਨਹੀਂ। ਮੱਝਾਂ ਦੀ ਅਜੇ ਵੈਲਿਊ ਹੈ, ਗਾਵਾਂ ਦੀ ਕੋਈ ਵੈਲਿਊ ਨਹੀਂ। ਜਿਹੜਾ ਕਿ ਇੱਕ ਗਾਂ ਦੁੱਧ ਦਿੰਦੀ ਆ, ਜੇ ਆਪਾਂ ਇੱਟ ਪੱਥਰ ਮਾਰਾਂਗੇ, ਅੱਗੋਂ ਆਪਾਂ ਦੁੱਧ ਇਹੀ ਪੀਵਾਂਗੇ ਜਿਹੜਾ ਡੁਪਲੀਕੇਟ ਆਊਗਾ। ਅਸਲੀ ਦੁੱਧ ਜੇ ਆਪਾਂ ਕਿਸੇ ਨੂੰ ਪਿਆਰ ਕਰਾਂਗੇ ਤਾਂ ਅਸਲੀ ਦੁੱਧ ਮਿਲੂਗਾ, ਜੇ ਨਹੀਂ ਕਰਾਂਗੇ ਤਾਂ ਡੁਪਲੀਕੇਟ ਮਿਲੂਗਾ। ਉਸ ਤੋਂ ਬਾਅਦ ਜਦੋਂ ਜਿਹੜੇ ਬੋਲਦ ਹੁੰਦੇ ਸੀ, ਉਹਨਾਂ ਦੀ ਇੰਨੀ ਵੈਲਿਊ ਹੁੰਦੀ ਸੀ, ਇੱਕ ਰੇਹੜੀ 'ਤੇ ਉਹੀ ਸਮਾਨ ਢੋਂਦੇ ਸੀ, ਰੇਹੜੀਆਂ 'ਤੇ ਸਮਾਨ ਢੋਂਦੇ ਸੀ, ਟਾਂਗੇ ਚੱਲਦੇ ਹੁੰਦੇ ਸੀ, ਟਾਂਗੇ 'ਤੇ ਸਵਾਰੀਆਂ ਜਾਂਦੀਆਂ ਹੁੰਦੀਆਂ ਸੀ। ਉਹ ਪਿਆਰ ਬਹੁਤ ਸੀ। ਜੇ ਸਮਾਂ ਬਦਲਿਆ ਤਾਂ ਪਰ ਪਿਆਰ ਖਤਮ ਹੋ ਗਿਆ।
ਇਹ ਗੱਲ ਬਿਲਕੁਲ ਤੁਹਾਡੀ ਸਹੀ ਆ। ਸਮਾਂ ਬਦਲਿਆ, ਪਿਆਰ ਖਤਮ ਹੋ ਗਿਆ, ਇਨਸਾਨ ਬਦਲ ਗਿਆ, ਇਨਸਾਨ ਕੁਦਰਤ ਤੋਂ ਪਰੇ ਹੋ ਗਿਆ ਤੇ ਕੁਦਰਤ ਇਨਸਾਨ ਤੋਂ ਕਿਤੇ ਦੂਰ, ਕਿਤੇ ਦੂਰ, ਕਿਤੇ ਦੂਰ ਹੋ ਗਈ। ਅੱਜ ਵਿਰਲੇ ਹੀ ਮਾਹੌਲ ਹੋਊਗਾ, ਵਿਰਲੇ ਹੀ ਘਰ ਹੋਊਗਾ, ਵਿਰਲੇ ਹੀ ਉਸ ਮਾਹੌਲ ਦੇ ਵਿੱਚ, ਉਸ ਦੌਰ ਦੇ ਵਿੱਚ ਤੁਹਾਨੂੰ ਸੱਚੀ ਖੁਸ਼ੀ ਦਾ ਪਲ ਹੋਊਗਾ ਕਿ ਜਿੱਥੇ ਤੁਹਾਨੂੰ ਸਾਕਸ਼ਾਤ ਕੁਦਰਤ ਨਜ਼ਰ ਆਉਂਦੀ ਹੋਊਗੀ। ਬਿੱਟੂ ਜੀ, ਹੁਣ ਗੱਲ ਕਰੀਏ ਉਹਨਾਂ ਦਿਨਾਂ ਦੇ ਵਿੱਚ ਜਾਂ ਉਸ ਯੁੱਗ ਦੇ ਵਿੱਚ ਲੋਕਾਂ ਦੀ ਇਮਾਨਦਾਰੀ ਦੀ, ਲੋਕਾਂ ਦੇ ਭਾਵਨਾ ਦੀ। ਵਾਕਈ ਅੱਜ ਔਰ ਉਸ ਚੀਜ਼ ਦੇ ਵਿੱਚ, ਦੌਰ 'ਚ ਬਹੁਤ ਫਰਕ ਆ। ਕੁਝ ਇਮਾਨਦਾਰੀ ਦੀ ਕੋਈ ਇਹੋ ਜਿਹੀ ਉਦਾਹਰਨ ਦੱਸੋ ਕਿ ਉਸ ਟਾਈਮ ਲੋਕਾਂ ਦੀ ਸੋਚ ਕਿਸ ਟਾਈਪ ਦੀ ਹੁੰਦੀ ਸੀ। ਸਵੇਰੇ ਆਮ ਜਨਰਲ ਲੋਕੀ ਉੱਠਦੇ ਸੀ, ਕੀ ਟਾਈਮ ਹੁੰਦਾ ਸੀ ਲੋਕਾਂ ਦੇ ਉੱਠਣ ਦਾ, ਲੋਕੀ ਧਾਰਮਿਕ ਕਿਸ ਲੈਵਲ ਦੇ ਸੀ ਤੇ ਲੋਕਾਂ ਦੀ ਅਸਲ ਦੇ ਵਿੱਚ ਵਿਚਾਰਧਾਰਾ ਕਿੱਥੋਂ ਤੱਕ ਸੀ?
ਬਹੁਤ ਵਧੀਆ ਸੀਗਾ। ਪਹਿਲੇ ਟਾਈਮ ਦੇ ਲੋਕ ਉੱਠਦੇ ਸੀਗੇ ਫਿਰ 4-4 ਵਜੇ ਦੁਕਾਨਾਂ ਖੋਲ੍ਹਦੇ ਹੁੰਦੇ ਸੀਗੇ, ਕਿਉਂ ਅੱਜ ਕੱਲ੍ਹ ਦੇ ਟਾਈਮ ਤਾਂ 7-8 ਵਜੇ, 8-7 ਵਜੇ ਦੁਕਾਨਾਂ ਜਾਂਦੇ ਆ। ਉਹ ਤਾਂ ਕਾਲੜੇ ਦੀ ਦੁਕਾਨ ਹੁੰਦੀ ਸੀ ਉਸ ਟਾਈਮ ਤਾਂ। ਅਤੇ ਕਾਲੜੇ ਬਹੁਤ ਮਿਹਨਤ ਕੀਤੀ ਆ, ਅਸੀਂ ਆਪ ਖੁਦ ਦੇਖਿਆ। ਅਤੇ ਉਸ ਟਾਈਮ ਇਹ ਕੰਮ ਸੀ, ਉਹਨੇ ਜਾਣਾ, ਦੁਪਹਿਰ ਦੀ ਰੋਟੀ ਉੱਥੇ ਹੀ ਜਾਣੀ, ਰੋਟੀ ਜਾਣੀ ਆਰਾਮ ਨਾਲ ਖਾਣੀ। ਇਹ ਨਹੀਂ ਵੀ ਰੋਟੀ ਛੱਡਤੀ ਉੱਧਰ ਜੀ ਕੰਮ ਕਰ ਲਿਆ। ਰੋਟੀ ਦੁਪਹਿਰ ਦੀ ਰੋਟੀ ਖਾਣੀ, ਉਸ ਤੋਂ ਬਾਅਦ ਫਿਰ ਕੰਮ ਸ਼ੁਰੂ ਕਰਨਾ। ਰਾਤ ਦੀ ਫਿਰ ਰਾਤ ਨੂੰ 10 ਵਜੇ ਜਾਣਾ, ਆਪਣਾ ਧੋ ਧੂ ਕੇ ਮੱਥਾ ਟੇਕ ਕੇ ਫਿਰ ਉਹਨਾਂ ਘਰ ਜਾਣਾ ਰੋਟੀ ਖਾ ਖੂ ਕੇ। ਅੱਜ ਦੇ ਸਮੇਂ ਦੇ ਵਿੱਚ, ਕੱਲ੍ਹ ਦੇ ਸਮੇਂ ਵਿੱਚ ਬਹੁਤ ਫਰਕ ਆ। ਅੱਜ ਇਹ ਵੀ ਫਿਰ ਮੈਂ ਗੱਲ ਕਹੂੰਗਾ, ਜੋ ਕਾਲੜਾ ਮਾਛੀਵਾੜੇ ਦੇ ਵਿੱਚ ਹੈਗੇ, ਉਹਨਾਂ ਨੇ ਬਹੁਤ ਤਰੱਕੀ ਕੀਤੀ ਆ। ਕਾਲੜਾ ਸਾਹਿਬ ਨੇ ਬਹੁਤ ਮਿਹਨਤ ਕੀਤੀ, ਸਾਡੇ ਜਿੰਨੇ ਪੁਰਾਣੇ ਹਲਵਾਈਆਂ ਨੇ ਬਹੁਤ ਮਿਹਨਤ ਕੀਤੀ ਆ। ਉਹਨਾਂ ਵਾਸਤੇ ਮੈਂ ਤਾਂ ਕਹਿ ਰਿਹਾ, ਕੁਛ ਮੈਂ ਅੱਖੀਂ ਦੇਖਿਆ ਹੋਇਆ ਆ। ਉਸ ਤੋਂ ਬਾਅਦ ਜਿਹੜੇ ਟਾਂਗੇ ਸੀ, ਟਾਂਗੇ ਚੱਲਦੇ ਸੀਗੇ ਉਸ ਟਾਈਮ, ਟਾਂਗੇ 'ਤੇ ਬਹਿ ਕੇ ਇਹ ਪਤਾ ਲੱਗਦਾ ਸੀ ਅਸੀਂ ਜਾਂਦੇ ਹਾਂ, ਪਤਾ ਲੱਗਦਾ ਵੀ ਅਸੀਂ ਇੱਕ ਕਾਰ ਦੇ ਵਿੱਚ ਹੀ ਜਾ ਰਹੇ, ਕਿਸੇ ਨਾਲ ਪਿਆਰ ਵਿੱਚ ਜਾ ਰਹੇ ਹਾਂ, ਜੋ ਕਿ ਸਾਨੂੰ ਇੱਕ ਖਿੱਚ ਕੇ ਲਿਜਾ ਰਿਹਾ ਪਿਆ।
ਜਿਸ ਪਿਆਰ ਵਿੱਚ ਜਾ ਰਹੇ ਹਾਂ। ਉਸ ਤੋਂ ਬਾਅਦ ਫਿਰ ਜਦੋਂ ਅਸੀਂ ਬੋਲਦ ਇੱਕ ਟਾਈਮ ਦਾ ਟੈਂਪੂ ਗਿਣਿਆ ਜਾਂਦਾ ਸੀ ਉਸ ਟਾਈਮ। ਟੈਂਪੂ ਆਉਣ ਜਾਣ ਸਮਾਨ ਢੋਣ ਵਾਸਤੇ ਰੱਖਿਆ ਹੋਇਆ ਸੀਗਾ। ਟੈਂਪੂ ਹੀ ਲਾ ਲਓ ਤੁਸੀਂ, ਉਸ ਟਾਈਮ ਟੈਂਪੂ ਹੀ ਲਾ ਲਓ, ਬੋਲਦ ਟੈਂਪੂ ਹੀ ਸੀਗਾ। ਕਿਉਂਕਿ ਅੱਜ ਕੱਲ੍ਹ ਟੈਂਪੂ ਆ ਗਏ, ਬੋਲਦ ਪਿੱਛੇ ਹੋ ਗਏ, ਬੋਲਦ ਘੁੰਮਦੇ ਫਿਰਦੇ ਆ ਲੋਕੀ, ਇੱਟਾਂ ਮਾਰਦੇ ਆ, ਵੱਟਾਂ, ਕੋਈ ਪੁੱਛਦੇ ਨਹੀਂ ਹੈਗੇ। ਚਲੋ ਜਿਵੇਂ ਮਰਜ਼ੀ ਆ, ਪਹਿਲਾਂ ਤਾਂ ਮਿਹਨਤ ਕਰਨਾ, ਬੋਲਦ ਕੰਮ ਆ ਜਾਂਦੇ ਸੀ, ਖੇਤਾਂ 'ਚ ਸਭ ਕੁਛ ਕਰਦੇ ਹੁੰਦੇ ਸੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਨਹੀਂ ਕੰਮ ਕਰਦੇ ਲੋਕੀ, ਇੱਟਾਂ ਪੱਥਰ ਮਾਰਦੇ ਨੇ, ਕਿਉਂਕਿ ਮਾਰਨੀਆਂ ਨਹੀਂ ਚਾਹੀਦੀਆਂ। ਜਿਹੜੀ ਜਾਨ ਉਹਨਾਂ 'ਚ ਆ, ਉਹ ਸਾਡੇ 'ਚ ਵੀ ਹੈਗੀ ਆ। ਕੱਲ੍ਹ ਨੂੰ ਆਉਣ ਵਾਲੇ ਸਮੇਂ ਚਲੋ ਲੋਕੀ 84 ਲੱਖ ਜੂਨਾਂ ਹੋ ਗਏ, ਕੱਲ੍ਹ ਆਉਣ ਵਾਲੇ ਸਮੇਂ ਪਤਾ ਇਹੀ ਜਾਨ ਅਸੀਂ ਵੀ।